ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਦੇਵ ਸਿੰਘ ਦੇਵ ਮਾਨ ਐਮਐਲਏ ਨਾਭਾ। ਮੈਂ ਇਸ ਵਕਤ ਵੀਡੀਓ ਦਫ਼ਤਰ ਦੇ ਵਿੱਚ ਹਾਂ ਜੀ ਔਰ ਵੀਡੀਓ ਦਫ਼ਤਰ ਦੇ ਵਿੱਚ ਆ ਦੀਪਕ ਜਿੰਦਲ ਹੈ ਜੀ ਸੁਪਰਡੈਂਟ। ਇਹ ਪਹਿਲਾਂ ਸਸਪੈਂਡ ਵੀ ਰਿਹਾ ਜੀ ਤੇ ਵਿੱਚੋਂ ਹੀ ਸੈਟਿੰਗ ਸ਼ੂਟਿੰਗ ਕਰਕੇ ਦੁਬਾਰਾ ਆ ਗਿਆ। ਤੇ ਇਸ ਵਕਤ ਟਾਈਮ ਹੋਇਆ ਹੈ ਜੀ, ਆ ਦੇਖੋ ਜੀ, ਦੋ ਵੱਜ ਕੇ ਇਕਤਾਲੀ ਮਿੰਟ ਜੀ ਤੇ ਆ ਕੁਰਸੀ ਖਾਲੀ ਪਈ ਹੈ ਜੀ। ਆ ਦੇਖੋ ਜੀ, ਆ ਦੇਖੋ ਜੀ, ਇਹ ਸੁਪਰਡੈਂਟ ਹੈ ਜੀ। ਘਰ ਦਾ ਰਾਜ ਬਣਾਇਆ ਹੈ ਜੀ। ਔਰ ਅਚਨਚੇਤ ਆ ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਅਚਾਨਕ ਮੈਂ ਕਿਹਾ ਦੌਰਾ ਕਰਕੇ ਆਵਾਂ, ਜਰਾ ਚੈੱਕ ਕਰੀਏ ਕੀ ਮਾਹੌਲ ਹੈ ਜੀ ਇਹਨਾਂ ਦਾ। ਔਰ ਲੋਕ ਪਰੇਸ਼ਾਨ ਨੇ ਜੀ, ਤੁਸੀਂ ਬਾਹਰ ਖੜੋ। ਹਾਂਜੀ, ਕਿਹਨੂੰ ਮਿਲਣ ਆਏ ਹੋ ਤੁਸੀਂ? ਅੱਛਾ, ਉਹ ਤਾਂ ਮੀਟਿੰਗ 'ਚ ਗਏ ਨੇ, ਦੱਸਿਆ ਉਹਨਾਂ ਨੇ। ਤੇ ਹੋਰ ਕਿਹਦੇ ਨਾਲ ਕੰਮ ਸੀ ਤੁਹਾਨੂੰ? ਅੱਛਾ, ਆਹ ਜੇਈ ਹੈ ਜੀ ਬ੍ਰਾਂਚ, ਆ ਵੀ ਬੰਦ ਹੈ ਜੀ ਕੰਮ। ਖੁੱਲ੍ਹਾ ਇਹਦਾ? ਆ ਖੋਲੋ ਜਰਾ। ਇਹ ਵੀ ਲੌਕ ਹੈ ਜੀ, ਇਹ ਵੀ ਲੌਕ ਹੈ ਜੀ। ਆ ਦੇਖੋ ਜੀ, ਬਿਨਾਂ ਕੰਮ ਤੋਂ ਕਮਰੇ ਵਿੱਚ ਬੈਠਣਾ ਸਖਤ ਮਨਾ ਹੈ। ਆ ਦੇਖੋ ਜੀ, ਆ ਖੋਲੋ ਜਰਾ ਜੀ। ਅੱਛਾ, ਇੱਕੋ ਹੀ ਕਮਰਾ ਜੀ। ਇੱਥੇ ਪਟਵਾਰੀਆਂ ਦਾ ਜੀ, ਇੱਥੇ ਕੋਈ ਪਟਵਾਰੀ ਹੈ ਨਹੀਂ ਜੀ। ਅੰਦਰੋਂ ਲਾਈਟਾਂ ਚੱਲ ਰਹੀਆਂ ਨੇ ਜੀ। ਆ ਦੇਖੋ, ਪੰਚਾਇਤੀ ਪਟਵਾਰੀ ਨੇ ਜੀ, ਇੱਥੇ ਕੋਈ ਹੈ ਨਹੀਂ ਇੱਥੇ ਹਾਜ਼ਰ ਇਸ ਵਕਤ। ਦੇਖੋ, ਆ ਦੇਖੋ ਜੀ, ਆ ਦੇਖੋ ਜੀ, ਕੀ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਮਤਲਬ ਕਿੱਡਾ ਵੱਡਾ। ਇਹਨਾਂ ਨੂੰ ਕੋਈ ਹੈ ਹੀ ਨਹੀਂ ਪਰਵਾਹ ਕਿਸੇ ਦੀ ਵੀ ਕਿ ਲੋਕ ਆਉਣਗੇ, ਕੋਈ ਕੰਮ ਕਰਨਗੇ, ਅਸੀਂ ਸਾਡੀ ਕੋਈ ਜ਼ਿੰਮੇਵਾਰੀ ਬਣਦੀ ਹੈ। ਸਿਰਫ ਆਹ ਬੱਚੇ ਬੈਠੇ ਨੇ, ਆਧਾਰ ਕਾਰਡ ਹੀ ਬਣਾਉਂਦੇ ਨੇ ਜੀ, ਸਿਰਫ ਆਹ ਬੈਠੇ ਨੇ। ਕਿੰਨੀ ਦੇਰ ਤੋਂ ਆਏ ਹੋ ਤੁਸੀਂ ਜੀ?
ਹੋ ਗਿਆ ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ। ਕੋਈ ਪਰੇਸ਼ਾਨੀ ਇੱਥੇ ਤੁਹਾਨੂੰ?
ਨਾ।
ਠੀਕ ਹੈ। ਸਿਰਫ ਆਹ ਬੱਚੇ ਮਿਲੇ ਨੇ ਜੀ। ਇਹ ਵੀ ਮੈਨੂੰ ਆਊਟਸੋਰਸਰ ਤੇ ਹੋਵੋਗੇ ਤੁਸੀਂ? ਪੱਕੇ ਹੋ, ਕੱਚੇ ਹੋ? ਆਊਟਸੋਰਸਰ ਤੇ ਹੋ। ਪੱਕਾ ਮੁਲਾਜ਼ਮ ਤਾਂ ਪਰਵਾਹ ਹੀ ਨਹੀਂ ਕਰਦਾ ਜੀ।
ਅਸੀਂ ਤਾਂ ਬੈਠੇ ਨੇ ਬੱਚੇ।
ਹਾਂਜੀ, ਆਹ ਦੇਖੋ ਜੀ, ਇਹ ਇਹ ਕਿੱਥੇ ਕੌਣ ਕੌਣ ਬਹਿੰਦਾ ਜੀ?
ਮੈਂ ਕੱਲੀ ਹਾਂ ਸਰ।
ਅੱਛਾ, ਹੋਰ ਕੌਣ ਹੈ ਤੁਹਾਡੇ ਨਾਲ? ਤਾਂ ਸੀਟ ਖਾਲੀ ਪਈ ਹੈ।
ਇਹ ਤਾਂ ਸਰ ਵੈਸੇ ਕੋਈ ਸੈਕਟਰੀ ਸਾਹਿਬ ਬੈਠ ਜਾਂਦੇ ਨੇ ਕੋਈ। ਸਰਪੰਚ ਸਾਹਿਬ ਬੈਠ।
ਹਾਂ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਈ ਪੰਚਾਇਤ ਦਾ ਕੰਮ ਕਰਦਾ ਜੀ, ਈ ਪੰਚਾਇਤ ਦਾ, ਜੋ ਆਨਲਾਈਨ ਪੇਮੈਂਟਸ ਹੁੰਦੀਆਂ ਨੇ।
ਹਾਂਜੀ, ਅੱਛਾ ਜੀ, ਅੱਛਾ ਜੀ। ਕਹਿੰਦੇ ਲੰਚ ਤੇ ਗਏ ਨੇ ਜੀ, ਪੌਣੇ ਤਿੰਨ ਵਜੇ ਕਿਹੜਾ ਲੰਚ ਹੁੰਦਾ ਜੀ?
ਨਹੀਂ ਸਰ, ਲੰਚ ਤਾਂ ਕੋਈ ਨਹੀਂ ਹੈਗਾ ਜੀ।
ਹਾਂਜੀ,
ਸਟਾਫ ਤਾਂ ਤਕਰੀਬਨ ਬੈਠਾ ਜੀ।
ਕਿੰਨੇ? ਕੋਈ ਵੀ ਨਹੀਂ ਹੈਗਾ ਜੀ।
ਮੈਂ ਤਾਂ ਮੌਜੂਦ ਹਾਂ ਸਰ।
ਹੂੰ, ਤੁਹਾਡਾ ਕੀ ਨਾਮ ਹੈ?
ਸੁਖਦੀਪ ਸਿੰਘ।
ਹੈਂ?
ਸੁਖਦੀਪ ਸਿੰਘ ਜੀ।
ਸੁਖਦੀਪ ਸਿੰਘ। ਅੱਛਾ, ਇੱਧਰ ਕੌਣ ਨੇ ਜੀ? ਇਹ ਸੀਨੀਅਰ ਸਹਾਇਕ ਨੇ ਜੀ। ਆਹ ਇਹਨਾਂ ਦਾ ਵੀ ਲੌਕ ਲੱਗਿਆ ਜੀ। ਹਾਂ, ਜੂਨੀਅਰ ਹੈ ਜੀ, ਜੂਨੀਅਰ ਸਹਾਇਕ। ਆਹ ਲੌਕ ਲੱਗਿਆ ਜੀ, ਦੇਖੋ, ਦੇਖੋ ਜੀ, ਘਰ ਦਾ ਹੀ ਰਾਜ ਬਣਾਇਆ ਹੈ ਜੀ। ਤੁਸੀਂ ਕਿੱਧਰ ਸੀਗੇ ਜੀ?
ਮੈਂ ਵੀ ਸੀਗਾ ਮਲਕ ਸਾਹਿਬ, ਰੋਟੀ ਖਾ ਰਿਹਾ ਸੀਗਾ ਜੀ ਬਾਹਰ।
ਕਿੱਥੇ ਸੀਗੇ ਜੀ? ਕਿੱਥੇ ਖਾ ਰਹੇ ਜੀ ਬਾਹਰ ਰੋਟੀ?
ਬਾਹਰ ਹੀ ਖਾ ਰਿਹਾ ਸੀਗਾ ਜੀ, ਆਹ ਢਾਬੇ ਤੇ ਬੈਠਾ ਦਫ਼ਤਰ ਹੀ ਸੀਗਾ ਜੀ।
ਤੁਸੀਂ ਅੱਗੇ ਵੀ ਸਸਪੈਂਡ ਰਹੇ ਹੋ, ਹੁਣ ਦੁਬਾਰਾ ਫੇਰ ਤੁਸੀਂ ਆ ਗਏ। ਤੋਂ ਕਿਵੇਂ, ਕਿੰਨੇ ਬਹਾਲ ਕੀਤਾ ਤੁਹਾਨੂੰ?
ਹੈ ਜੀ, ਸਸਪੈਂਡ ਕਿੱਥੋਂ ਰਹੇ ਜੀ?
ਹਾਂਜੀ, ਪਹਿਲਾਂ ਤੁਹਾਡੇ ਤੇ ਕ- ਕੋਈ ਸੱਤਰ ਲੱਖ ਦਾ ਬਣੇ ਕੀ ਤੁਹਾਡੇ ਤੇ ਪਰਚਾ ਪੁਰਚਾ ਹੈ ਜੀ?
ਉਹ ਤਾਂ ਬੇਲ ਹੋ ਗਈ ਜੀ ਹੁਣ ਤਾਂ, ਬੇਲ ਹੋ ਗਈ।
ਹਾਂਜੀ, ਬੇਲ ਚ ਹਾਂ ਹਾਂ, ਬੇਲ ਹੋ ਗਈ ਹੈ। ਤੇ ਦਫ਼ਤਰ 'ਚ ਕਿਉਂ ਨਹੀਂ ਤੁਸੀਂ?
ਦਫ਼ਤਰ ਠੀਕ ਹੈ ਸਰ, ਰੋਟੀ ਖਾਣ ਗਏ ਸੀ ਬਸ।
ਨਹੀਂ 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 ਨਹੀਂ, ਮੈਂ ਜਦੋਂ ਆਇਆ ਚੈੱਕ ਕੀਤਾ ਉੱਥੇ ਕੋਈ ਵੀ ਨਹੀਂ ਸੀਗਾ ਜੀ।
ਹਾਂਜੀ ਹਾਂਜੀ, ਰੋਟੀ ਖਾ ਮੈਂ ਤਾਂ ਹੁਣੀ ਲਾਈਟ ਬੰਦ ਕਰਕੇ ਰੋਟੀ ਖਾਣ ਗਿਆ ਸੀ।
ਨਹੀਂ, ਲਾਈਟਾਂ ਤਾਂ ਚੱਲ ਰਹੀਆਂ ਨੇ ਜੀ। ਆਹ ਦੇਖੋ ਜੀ ਹਾਲ। ਤੁਹਾਡਾ ਕੀ ਨਾਮ ਹੈ ਜੀ? ਅਹ ਤੁਸੀਂ ਕੀ ਕੰਮ ਕਰਦੇ ਹੋ? ਸੇਵਾਦਾਰ ਹੋ। ਤੇ ਕ- ਕਿੰਨੇ ਵਜੇ ਰੋਟੀ ਖਾਣ ਜਾਂਦੇ ਨੇ ਜੀ ਰੋਜ਼?
ਦੋ ਵਜੇ ਜਾਂਦੇ ਸਰ, ਜ਼ਿਆਦਾ ਨਹੀਂ।
ਅੱਛਾ ਜੀ, ਫਿਰ ਵਾਪਸ ਕਿੰਨੇ ਵਜੇ ਆਉਂਦੇ ਨੇ?
ਢਾਈ ਵਜੇ ਆਉਂਦੇ।
ਅੱਛਾ ਜੀ।
ਨਾ ਮਾਨਸਾ ਰੋਟੀ ਖਾਣੀ।
ਤੁਸੀਂ ਕੀ ਕੰਮ ਆਏ ਹੋ? ਸਤਿ ਸ਼੍ਰੀ ਅਕਾਲ। ਕੀ ਕੰਮ ਆਏ ਹੋ?
ਅਸੀਂ ਕੰਮ ਲੈਣਾ ਜੀ।
ਕਾਹਦਾ?
ਨਰੇਗਾ।
ਨਰੇਗਾ ਦਾ ਫਿਰ ਹੈਗਾ ਉੱਥੇ ਕੋਈ ਕਿ ਨਹੀਂ?
ਹੈਗਾ ਜੀ।
ਕੌਣ ਹੈ ਜੀ?
ਆਪਣੇ ਸਰ ਬੈਠੇ ਨੇ ਜੀ।
ਅੱਛਾ, ਠੀਕ ਹੈ ਜੀ। ਇੱਧਰ ਇੱਧਰ ਕੌਣ ਬੰਦਾ ਜੀ? ਹਾਂਜੀ, ਜਸਪਾਲ ਸਿੰਘ ਪਟਵਾਰੀ। ਇੱਧਰ ਵੀ ਲਾਈਟਾਂ ਚੱਲ ਰਹੀਆਂ ਨੇ ਜੀ। ਆ ਲਾਈਟਾਂ ਚੱਲ ਰਹੀਆਂ ਤੇ ਕੋਈ ਬੰਦਾ ਹੈ ਨਹੀਂ ਜੀ। ਇਹ ਪੰਚਾਇਤ ਅਫਸਰ ਹੈ ਜੀ, ਪੰਚਾਇਤ ਅਫਸਰ। ਆ ਇਹ ਵੀ ਖਾਲੀ ਪਿਆ।